ਚਲੋ ਜੀ, ਕਰੋ ਜੀ ਬਲੌਗ ਦੀ ਸ਼ੁਰੂਆਤ। ਅੱਜ ਬਣਾਉਣੀ ਆ ਆਪਾਂ ਚਾਂਪ ਬਟਰ ਮਸਾਲਾ।
ਚਾਪ ਬਟਰ ਮਸਾਲਾ। ਸਭ ਤੋਂ ਪਹਿਲਾਂ ਇਹਨੂੰ ਹੈ ਨਾ ਗਰਮ ਪਾਣੀ ਦੇ ਵਿੱਚ ਅਸੀਂ ਹੈ ਨਾ ਇਹਨੂੰ ਅਲੱਗ-ਅਲੱਗ ਕੀਤਾ। ਹੋਰ ਕੀ, ਇਹਦੇ ਵਿੱਚ ਦਹੀਂ ਦੁਹੀਂ ਪਾ ਕੇ ਚੌਪ ਕੀਤਾ ਹੋਇਆ। ਨਮਕ ਤਾਂ ਆਪਾਂ ਪਾਇਆ ਨਹੀਂ ਹਲੇ।
ਪਾਇਆ ਨਹੀਂ, ਹਾਂ।
ਤੂੰ ਥੋੜੀ ਲੇਟ ਹੋ ਗਈ। <laughs> 2 ਚਮਚ ਮਲਾਈ ਦੇ ਫੈਂਟ ਕੇ ਪਾਈ ਆ ਮੈਂ। ਹੁਣ ਇਹਦੇ ਵਿੱਚ ਆਹ ਚਾਂਪ ਪਾ ਦਈਏ।
ਸਪੀਚਲੈਸ ਆ ਮੈਂ, ਕੁਝ ਕਹਿ ਨਹੀਂ ਸਕਦੀ।
ਬਟਰ ਚਾਂਪ ਮਸਾਲਾ। ਟੇਸਟ ਦੇਖਿਆ, ਟੇਸਟ ਮੈਂ ਕਹਿੰਦਾ ਇਦਾਂ ਦਾ ਬਣਿਆ ਵੀ ਬਾਜ਼ਾਰ ਵਾਲੇ ਵੀ ਫੇਲ ਆ ਜੀ ਟੇਸਟ ਮੂਹਰੇ। ਤੇ ਰੋਟੀ ਅੱਜ ਮੈਂ ਲੈ ਗਿਆ ਬਾਹਰੋਂ।
ਮੈਂ ਤਾਂ ਘੈਂਟ ਖਾਂਦੀ ਨਹੀਂ।
ਖਾਂਦੀ ਨਹੀਂ ਹੈਗੀ ਆਹੋ।
ਆਹੋ, ਕਹਿੰਦੀ ਸੀ ਬਾਬਾ ਜੀ ਮੇਰੇ ਘਰ ਵਾਲੇ ਨੂੰ ਪਸੰਦ ਆ।
ਨਹੀਂ ਨਹੀਂ, ਮੈਨੂੰ ਬਹੁਤ ਬਹੁਤ ਸਵਾਦ ਲੱਗੀ ਆ ਮੈਨੂੰ। ਤੁਸੀਂ ਕਰੀ ਜਾਂਦੇ, ਕੰਨਾਂ ਨੂੰ ਹੈੱਡਫੋਨ ਲਾਇਆ, ਬੋਲੀ ਹੋਈ, ਇਹਨੂੰ ਕੁਝ ਨਹੀਂ ਸੁਣਦਾ। ਥਾਲੀ ਲੱਗ ਗਈ ਸਾਡੀ।
ਹਾਂਜੀ, ਲਓ ਜੀ, ਇੱਧਰ ਵੀ।
ਬਹੁਤ ਸਾਰਾ
ਹੁਸ਼ਿਆਰਪੁਰ ਦੀ ਸਾਮੀ ਇਹੀ ਹੈ ਟਿੰਕੂ ਦਾ।
ਨਹੀਂ ਨਹੀਂ, ਕੋਈ ਲੋਕਾਂ ਦਾ ਵਹਿਮ ਬਣਿਆ ਰਵੇ, ਇਹ ਵੀ ਮੇਰੇ ਕੋਲ ਬਹੁਤ ਪੈਸਾ ਹੈ। ਦੇ ਬਲੌਗ the and. ਲਓ ਜੀ, ਆਪਾਂ ਲੈ ਕੇ ਆ ਗਏ ਤੁਹਾਡੇ ਲਈ ਫਿਰ ਇੱਕ ਵਧੀਆ ਜਿਹਾ ਬਲੌਗ ਨਾ। ਹਮੇਸ਼ਾ ਦੀ ਤਰ੍ਹਾਂ ਰੋਟੀ ਤੋਂ ਸ਼ੁਰੂਆਤ ਕਰਦੇ ਹਾਂ ਜੀ। ਤੇ ਲਓ ਜੀ, ਇੱਧਰ ਲੱਗੇ ਆ ਜੀ ਆਲੂ ਪਕੌੜੀਆਂ ਦੀ ਸਬਜ਼ੀ ਦੇ ਨਾਲ ਪਰੌਂਠੀਆਂ ਖਾਣ ਤੇ ਨਾਲ ਚਾਹ ਦਹੀਂ। ਤੇ ਚਲੋ ਜੀ, ਕਰੋ ਜੀ ਬਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog 'ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਨਾਸ਼ਤੇ ਤੋਂ ਹਮੇਸ਼ਾ।
ਨਾਸ਼ਤੇ ਤੋਂ ਹਮੇਸ਼ਾ ਦੀ ਤਰ੍ਹਾਂ। ਚਲੋ ਠੀਕ ਆ ਜੀ, ਮਿਲਦੇ ਆ ਨਾਸ਼ਤਾ ਕਰਕੇ, ਫਿਰ ਦੇਖਦੇ ਆ ਬਾਕੀ ਅੱਜ ਦਾ ਹੋਰ ਕੀ ਪ੍ਰੋਗਰਾਮ। ਅੱਜ ਬਣਾਉਣੀ ਆ ਆਪਾਂ ਚਾਂਪ। ਚਾਂਪ ਬਟਰ ਮਸਾਲਾ, ਠੀਕ ਠੀਕ, ਓਕੇ।
ਬਟਰ ਮਸਾਲਾ। ਦੇਖਦੇ ਕਿੱਦਾਂ ਦੀ ਬਣਦੀ ਹੈ।
ਹਾਂ।
ਬਣਾ ਕੇ ਦੇਖਦੇ ਆ, ਕਦੀ ਬਣਾਈ ਨਹੀਂ।
ਓਕੇ ਓਕੇ, ਚਲੋ ਠੀਕ ਹੈ ਜੀ।
ਲਓ ਜੀ, ਟਾਈਮ ਇੱਧਰ ਹੋ ਗਿਆ ਆ 11:30 ਤੇ ਇੱਧਰ ਰੋਟੀ ਪਾਣੀ ਖਾ ਲਿਆ ਆ ਤੇ ਇੱਧਰ ਮੰਮੀ ਬੈਠੇ ਆ। ਸਫਾਈਆਂ ਸਾਡੀਆਂ ਹਲੇ ਹੋਈਆਂ ਨਹੀਂ ਹੈਗੀਆਂ। ਅਸੀਂ ਇੱਧਰ ਦੇਖਦੇ ਪਏ ਸੀ ਬਲੌਗ ਤੇ ਇੱਧਰ ਸੋਫਿਆਂ ਦੇ ਕਵਰ ਧੋਤੇ ਸੀਗੇ, ਹੁਣ ਇਹਨਾਂ ਨੂੰ ਵਿਛਾਉਂਦੀ ਆ। ਤੇ ਇੱਧਰ ਅਸੀਂ ਅੱਜ ਬਣਾਉਣ ਲੱਗੇ ਆ ਸੋਇਆ ਚਾਪ ਬਟਰ ਮਸਾਲਾ। ਇਹਦੇ ਵਿੱਚ ਥੋੜੇ ਜਿਹੇ ਪਾਉਂਗੀ ਕਾਜੂ। ਉਦਣ ਵਾਂਗੂ ਬਣਾਵਾਂਗੇ ਗ੍ਰੇਵੀ, ਜਿੱਦਾਂ ਬਟਰ ਮਸਾਲੇ ਦੀ ਬਣਾਈ ਸੀ, ਤੇ ਬਣਾਇਆ ਸੀਗਾ ਪਨੀਰ ਬਟਰ ਮਸਾਲਾ, ਉਹਦੇ ਗ੍ਰੇਵੀ ਬਣਾ ਕੇ ਤੇ ਇਹਨੂੰ ਫਰਾਈ ਕਰਕੇ ਇਹਨੂੰ ਪਾਵਾਂਗੇ ਉਹਦੀ ਗ੍ਰੇਵੀ ਦੇ ਵਿੱਚ। ਚਲੋ ਜੀ, ਇਹ ਦੇਖਦੇ ਆ ਖੋਲ ਕੇ ਵੀ ਇਹ ਕਿੱਦਾਂ ਦੀ ਹੈਗੀ ਆ ਚਾਂਪ। ਇਹਨੂੰ ਥੋੜੀ ਦੇਰ ਬਾਹਰ ਰੱਖਦੇ ਆ, ਫਿਰ ਇਹਨੂੰ ਕਰਾਂਗੇ ਫਰਾਈ ਤੇ ਬਾਕੀ ਸਮਾਨ ਤਿਆਰ ਕਰਕੇ ਚਲੋ ਜੀ ਤੁਹਾਨੂੰ ਦਿਖਾਲਦੇ ਆ, ਨਾਲੇ ਬਣਾਉਂਦੇ ਆ।
ਦੱਸੀਏ ਹੁਣ ਇਹਨਾਂ ਨੂੰ ਕੀ ਕੀ ਕੀਤਾ ਆ।
ਹਾਂਜੀ।
ਲਓ।
ਤੇਲ ਪਾਤਾ ਹੈ ਜੀ।
ਹੈਂ?
ਮੈਂ ਕਿਹਾ ਤੇਲ ਪਾਤਾ।
ਲਓ ਜੀ, ਇੱਧਰ ਚਾਂਪ ਨੂੰ ਇੱਧਰ ਦਿਖਾਓ, ਇੱਥੇ ਦਿਖਾਓ ਪਹਿਲਾਂ। ਦੇਖੋ ਜੀ, ਐਦਾਂ ਦੀ ਚਾਂਪ ਸੀ, ਅਸੀਂ ਸਾਰੀ ਨਹੀਂ ਬਣਾਉਣੀ ਹੈਗੀ। ਇਹ ਲੱਥਦੀ ਨਹੀਂ ਸੀਗੀ ਪੀਸ, ਤੇ ਇਹ ਅਸੀਂ ਇੰਨੀ ਕੁ ਰੱਖ ਲਈ। ਇਹਨੂੰ ਉਹਦੇ ਵਿੱਚੇ ਪੈਕਟ ਤੇ ਰੱਖ ਲੈਣਾ ਆ ਪਾ ਕੇ, ਹਨਾ। ਸਭ ਤੋਂ ਪਹਿਲਾਂ ਇਹਨੂੰ ਹਨਾ ਗਰਮ ਪਾਣੀ ਦੇ ਵਿੱਚ ਅਸੀਂ ਹਨਾ ਇਹਨੂੰ ਅਲੱਗ-ਅਲੱਗ ਕੀਤਾ ਸਾਰਿਆਂ ਪੀਸਾਂ ਨੂੰ, ਐ ਜੁੜੀ ਹੋਈ ਸੀਗੀ।
ਹਾਂ।
ਉਸ ਤੋਂ ਬਾਅਦ ਫਿਰ ਇਹਨਾਂ ਦੇ ਪੀਸ ਕੱਟ ਲਏ ਆ। ਇੱਧਰ ਦਹੀਂ ਨੂੰ ਫੈਂਟ ਲਿਆ ਆ, ਇਹਨੂੰ ਮੈਰੀਨੇਟ ਕਰਾਂਗੇ।
ਠੀਕ ਆ।
ਪਹਿਲਾਂ ਇਹਨੂੰ ਫਰਾਈ ਕਰ ਲਈਏ। ਇੱਧਰ ਪਿਆਜ਼ ਕੱਟ ਲਏ ਆ।
ਹਾਂਜੀ।
ਤੇ ਇੱਧਰ ਆਹ ਅਦਰਕ ਥੋੜਾ ਪਾਵਾਂਗੇ, ਅਦਰਕ ਵੈਸੇ ਉੱਦੇ ਕੱਢਿਆ ਮੈਂ। ਤੇ ਟਮਾਟਰ ਇਹਦੇ ਇੱਧਰ ਕਾਜੂ ਵੀ ਚਲੇ ਪਾ ਲਏ ਆ ਗਰਮ ਪਾਣੀ 'ਚ।
ਠੀਕ।
ਇੱਧਰ ਬਣਾਉਂਦੇ ਆ ਫਿਰ। ਫਿਰ ਸਾਰਾ ਸਮਾਨ ਤਿਆਰ ਕਰਕੇ ਦਿਖਾਲਦੇ ਆ। ਤੇ ਇੱਧਰ ਇਹਨੂੰ ਅਸੀਂ ਹਨਾ ਪਹਿਲਾਂ ਇਹਨੂੰ ਹਨਾ ਫਰਾਈ ਕਰ ਲਈਏ, ਸ਼ੈਲੋ ਫਰਾਈ।
ਠੀਕ ਹੈ।
ਠੀਕ ਆ?
ਚਲੋ।
ਕਰਕੇ ਫਿਰ ਦਿਖਾਲਦੇ ਆ, ਠੀਕ ਆ?
ਠੀਕ ਹੈ ਜੀ।
ਲਓ ਜੀ, ਇੱਧਰ ਪਹਿਲਾਂ ਦਿਖਾ ਲਿਆ ਸੀ, ਦਹੀਂ ਫੈਂਟ ਲਿਆ।
ਹਾਂਜੀ।
ਦਿਖਾਇਆ ਸੀ ਨਾ?
ਹਾਂਜੀ।
ਇੱਧਰ ਸਮਾਨ ਤਿਆਰ ਕਰ ਲਿਆ, ਇੱਧਰ ਗ੍ਰਾਈਂਡ ਕਰ ਲਿਆ, ਇੱਧਰ ਆ ਵੀ ਬਣਾ ਲਈ ਆ ਪਿਊਰੀ, ਠੀਕ ਆ?
ਹਾਂ।
ਬਸ ਹੁਣ ਇਹਨੂੰ ਮੈਰੀਨੇਟ ਕਰ ਲਈਏ।
ਹਾਂ, ਥੋੜੀ ਉਹ ਹੋ ਗਈ ਨਾ, ਫੁੱਲ ਗਈ।
ਹਾਂ, ਦੇਖ ਨਾ, ਵਿੱਚੋਂ ਹੋਵੇ।
ਵਿੱਚੋਂ ਬਿਲਕੁਲ ਕੱਚੀ ਨਹੀਂ ਹੈਗੀ।
ਨਾ।
ਐਨ ਹੋ ਗਈ ਹੈ। ਚਲੋ। ਹੁਣ ਤੜਕਾ ਲਾਉਣਾ ਹੈ ਇਹਨੂੰ ਬਸ।
ਹਾਂ, ਬਸ ਇਹਨੂੰ ਤੜਕਾ ਲਾਣਾ ਆ ਹੁਣ।
ਫੇਰ ਦਿਖਾਉਣੇ ਆ, ਹਨਾ। ਹਾਂਜੀ।
ਹਾਂਜੀ।
ਕਰ ਲਈ ਮੈਰੀਨੇਟ?
ਹੋਰ ਕੀ, ਇਹਦੇ ਵਿੱਚ ਦਹੀਂ ਦੁਹੀਂ ਪਾ ਕੇ, ਸਾਰੇ ਮਿਰਚ ਮਸਾਲੇ ਪਾ ਕੇ।
ਠੀਕ ਹੈ।
ਇੱਧਰ ਤੜਕਾ ਰੱਖਦੇ ਹਾਂ, 10 ਕੁ ਮਿੰਟ ਰੱਖਦੇ ਹਾਂ।
ਠੀਕ ਹੈ, ਚਲੋ।
ਹਨਾ ਵੀ?
ਹੋਰ ਫੇਰ ਦਿਖਾਉਣੇ ਆ ਤੜਕਾ ਲੱਗਦਾ।
ਹੋ ਜੂਗੀ ਇਹ। ਤੇ ਆਪਾਂ ਰੱਖ ਲਈਏ ਤੜਕਾ, ਦੂਜੀ ਕੜਾਹੀ 'ਚ ਰੱਖਦੇ ਆ।
ਠੀਕ ਹੈ।
ਦੂਜੀ ਕੜਾਹੀ ਧੋਤੀ ਆ?
ਮੈਂ ਲੱਗੀ ਧੋਣ ਬਸ।
ਲਿਆਓ। ਆਹੀ ਫਰਾਈ ਕੀਤਾ, ਤੇਲ 'ਚ ਫਰਾਈ ਕੀਤਾ, ਕੋਈ ਤੇਲ ਪਾ ਲਿਆ ਚ ਪਾਈ ਹੁਣ ਸੁੱਕੇ ਮਸਾਲੇ, ਖੜੇ ਮਸਾਲੇ।
ਹਾਂਜੀ।
ਤੇ ਹੁਣ ਪਾਇਆ ਜੀਰਾ। ਤੇ ਇਸ ਤੋਂ ਬਾਅਦ ਪਾਵਾਂਗੇ
ਚੌਪ ਕੀਤਾ ਹੋਇਆ ਪਿਆਜ਼।
ਪਿਆਜ਼। ਠੀਕ ਆ?
ਹਾਂਜੀ।
ਤੇ ਜਦੋਂ ਥੋੜਾ ਜਿਹਾ ਤੜਕਾ ਹੋ ਜਾਊਗਾ ਨਾ ਇਹਦੇ ਤੇ, ਫਿਰ ਬਟਰ ਸੁੱਟਾਂਗੇ।
ਠੀਕ ਹੈ। ਚਲੋ।
ਚਲ ਗਏ ਹੋਗੇ ਤੇਰੇ ਮਾਸੜ?
ਪਤਾ ਨਹੀਂ, ਕਰ ਲਓ ਫੋਨ ਕਰਕੇ ਪੁੱਛ ਲਓ ਇੱਕ ਵਾਰੀ।
ਲਓ ਜੀ, ਹੁਣ ਇਹਨਾਂ ਨੂੰ ਮਸਾਲਿਆਂ ਨੂੰ ਜਦ ਤੱਕ ਉਹ ਭੁੱਜਦਾ ਆ ਦਹੀਂ ਵਿੱਚ, ਠੀਕ ਆ?
ਧਨੀਆ ਪਾਊਡਰ।
ਧਨੀਆ ਪਾਊਡਰ ਭਾਵੇਂ 2 ਚਮਚ ਪਾ ਲਓ, ਜੀਰਾ ਪਾਊਡਰ।
ਠੀਕ ਹੈ, ਹਾਂਜੀ।
ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਹਲਦੀ ਤੇ ਨਮਕ।
ਓਕੇ, ਪਿਛਲੀ ਵਾਰੀ ਆਪਾਂ ਹਲਦੀ ਨਹੀਂ ਦਿਖਾਈ ਸੀ, ਚੇਤਾ ਭੁੱਲ ਗਏ।
ਹਾਂ, ਹਲਦੀ, ਠੀਕ ਆ। ਥੋੜੀ ਪਾਵਾਂਗੇ ਹਲਦੀ ਇਹਦੇ ਵਿੱਚ, ਨਮਕ ਇਹ 'ਚ ਲਾਸਟ 'ਚ ਪਾਵਾਂਗੇ।
ਠੀਕ ਹੈ।
ਬਸ ਇਹਨੂੰ ਨਾ ਮਿਲਾ ਕੇ ਰੱਖ ਲੈਂਦੇ ਆ।
ਠੀਕ ਹੈ।
ਪਹਿਲਾਂ ਵੀ ਅਸੀਂ ਇਹਨਾਂ ਨੂੰ ਏਦਾਂ ਦੱਸਿਆ ਸੀਗਾ।
ਬਸ।
ਹੋਰ ਬਸ ਹੁਣ ਪਿਆਜ਼ ਹੋ ਜਵੇ।
ਚਲੋ। ਠੀਕ ਹੈ।
ਉਸ ਤੋਂ ਬਾਅਦ ਪਾਵਾਂਗੇ, ਫੇਰ ਪਾਵਾਂਗੇ ਆਹ ਗ੍ਰੇਵੀ ਜਿਹੜੀ ਬਣਾਈ ਹੋਈ ਆ।
ਠੀਕ।
ਗ੍ਰੇਵੀ ਨਹੀਂ, ਉਹ ਪੇਸਟ ਹੈ, ਪਿਊਰੀ ਬਣਾਈ ਹੋਈ ਹੈ, ਟਮਾਟਰ ਟਮੂਟਰ ਵੀ ਸਾਰੇ ਆ ਤੇ ਵੀ।
ਪੇਸਟ, ਪਿਊਰੀ। ਪਿਊਰੀ। ਚਲੋ।
ਹਾਂ, ਚੱਕ ਲਈਏ ਨਾਲੋਂ ਨਾਲ।
ਹਾਂ ਜੀ।
ਪਿਆਜ਼ ਤਾਂ ਹੋ ਗਿਆ।
ਚਲੋ।
ਇਹ ਮਸਾਲੇ ਪਾ ਦੇਣੇ।
ਹੋਰ ਟਮਾਟਰ ਦੀ ਪਿਊਰੀ ਬਾਅਦ ਚ ਪਾਣੀ ਹੈ?
ਹਲੇ ਨਮਕ ਨਹੀਂ ਪਾਇਆ। ਹਾਂ, ਉਹ ਤਾਂ ਆ ਭੁੱਜ ਜਾਵੇ ਨਾ ਮਸਾਲੇ, ਦਾਣੇਦਾਰ ਜਿਹਾ ਹੋ ਗਿਆ।
ਠੀਕ ਹੈ, ਠੀਕ ਹੈ। ਠੀਕ ਹੈ। ਇਸ ਤੋਂ ਬਾਅਦ ਪਾਉਣੀ ਪਿਊਰੀ ਹੈ ਨਾ?
ਓਕੇ, ਤੇਲ ਛੱਡਤਾ।
ਹਾਂ। ਚਲੋ।
ਨਹੀਂ, ਥੋੜਾ ਜਿਹਾ। ਵਾਕਈ ਮਸਾਲਿਆਂ ਦਾ ਕਲਰ ਬਹੁਤ ਸੋਹਣਾ ਆਉਂਦਾ ਹੈ ਜਦੋਂ ਅਲੱਗ ਨਾ ਪਾਣੀ ਵਿੱਚ ਨਾ ਭਿੱਜਣੇ ਪਾ ਕੇ ਪਾਓ, ਫੁੱਲ ਜਾਂਦੇ ਆ ਮਸਾਲੇ।
ਹਾਂ।
ਜੇ ਉੱਦਾਂ ਸਿੱਧੇ ਪਾਓ ਤੇ ਉਹ ਫਿਰ ਮਸਾਲੇ ਨਾ ਉਹ ਸੜ ਜਾਂਦੇ ਆ। ਐਦਾਂ ਮਸਾਲੇ ਵਧੀਆ ਕਲਰ ਬਹੁਤ ਸੋਹਣਾ ਦਿੰਦੇ ਆ।
ਹਾਂ, ਇਦਾਂ। ਹਾਂ, ਠੀਕ ਹੈ। ਹੁਣ ਇਹਨੂੰ ਪੱਕਣ ਦੇਣਾ।
ਹੁਣ ਇਹ ਪੱਕ ਜਾਵੇ,
ਠੀਕ ਹੈ, ਫਿਰ ਦਿਖਾਉਂਦੇ ਆ ਹਨਾ।
ਇਹਦੇ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਬਟਰ।
ਠੀਕ ਹੈ।
ਫਿਰ ਜਿਹੜੀ ਆ ਕੀਤੀ ਪਈ ਆ ਮੈਰੀਨੇਟ ਚਾਂਪ, ਫਿਰ ਇਹ ਸੁੱਟਾਂਗੇ ਇਹਦੇ ਵਿੱਚ।
ਚਾਪ।
ਪਹਿਲਾਂ ਮਸਾਲਾ ਭੁੱਜ ਜਾਵੇ ਹਨਾ।
ਠੀਕ ਹੈ।
ਠੀਕ ਆ, ਹੋ ਜਾਵੇ ਥੋੜਾ ਜਿਹਾ, ਇਹ ਤਾਂ ਲੈਣੇ ਢੱਕਣ।
ਹੋਰ? ਠੀਕ ਹੈ, ਚਲੋ ਦਿਖਾਉਂਦੇ ਆ ਫਿਰ ਹਨਾ।
ਹਾਂ, ਹੁਣ ਆਪਾਂ ਪਾਉਂਦੇ ਆ ਨਮਕ ਇਹਦੇ ਵਿੱਚ।
ਹਾਂ, ਪਾਇਆ ਨਹੀਂ।
ਨਮਕ ਤਾਂ ਆਪਾਂ ਪਾਇਆ ਨਹੀਂ ਹਲੇ।
ਹਾਂ, ਉਹਦੇ ਵਿੱਚ ਪਾਇਆ ਹੈ ਜਿਹੜੀ ਚਾਪ 'ਚ?
ਕੁਛ ਕੀ ਉਹਦੇ 'ਚ ਹਲਕਾ ਜਿਹਾ ਪਾਇਆ ਆ।
ਚਾਪ 'ਚ ਪਾਇਆ। ਠੀਕ ਆ, ਚਲੋ।
ਬਸ। ਇਹਦੇ 'ਚ ਪਾਇਆ ਨਮਕ,
ਠੀਕ ਆ।
ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਗਰਮ ਮਸਾਲਾ।
ਠੀਕ ਆ।
ਠੀਕ ਆ, ਹੁਣ ਇਹ ਹੋ ਜਵੇ। ਉਹਦੇ ਪਹਿਲਾਂ ਨਮਕ ਪਾਇਆ ਹੀ ਨਹੀਂ ਸੀਗਾ।
ਠੀਕ ਹੈ। ਚਲੋ ਬਸ। ਚਲੋ ਠੀਕ ਆ।
ਮਲਾਈ ਪਾਈ ਇਹਦੇ ਵਿੱਚ, ਤੂੰ ਥੋੜੀ ਲੇਟ ਹੋ ਗਈ।
ਠੀਕ।
2 ਚਮਚ ਮਲਾਈ ਦੇ ਫੈਂਟ ਕੇ ਪਾਈ ਆ ਮੈਂ।
ਬਸ। ਠੀਕ ਹੈ।
ਨਾਲੇ ਕਲਰ ਚੇਂਜ ਹੋ ਗਿਆ ਇਹਦਾ ਹਨਾ।
ਠੀਕ ਹੈ, ਹਾਂਜੀ।
ਹੁਣ ਇਹਦੇ ਚ ਸੁੱਟਾਂਗੇ ਬਟਰ।
ਬਟਰ।
ਥੋੜੀ ਗ੍ਰੇਵੀ ਹੋ ਜਾਵੇ, ਫਿਰ ਇਹਦੇ ਵਿੱਚ ਆ ਪਾ ਦੇਵਾਂਗੇ ਸਾਰਾ ਚਾਂਪ।
ਓਕੇ। ਹਾਂ, ਚਾਪ।
ਠੀਕ ਆ।
ਠੀਕ ਹੈ, ਚਲੋ ਬਸ।
ਹੋਰ
ਹੁਣ ਇਹਨੂੰ ਵੇਟ ਕਰਨਾ ਹੈ ਜਦ ਤੱਕ ਪੱਕਦੀ ਹੈ, ਜਦ ਤੱਕ ਬਣਦੀ ਹੈ ਹਨਾ।
ਹੈ, ਹੋਰ ਕੀ ਪਾਵਾਂਗੇ ਥੋੜੀ ਕਸੂਰੀ ਮੇਥੀ।
ਚਲੋ ਠੀਕ ਹੈ। ਕਸੂਰੀ ਮੇਥੀ, ਠੀਕ ਹੈ।
ਯਾਰ, ਕਸੂਰੀ ਮੇਥੀ ਤਾਂ ਆਪਣੀ ਹੈ ਹੀ ਨਹੀਂ ਹੈਗੀ, ਉਹ ਤਾਂ ਆਪਾਂ ਨੂੰ ਮੰਗਾਣੀ ਪੈਣੀ ਆ।
ਓਹੋ, ਮਿਲ ਜੂਗੀ।
ਚੱਲ ਮੰਗਾ ਲਾਂਗੇ ਬਾਜ਼ਾਰੋਂ ਹਨਾ ਕਸੂਰੀ ਮੇਥੀ।
ਹਾਂ, ਆਹੋ, ਮਾਸੜੀ ਤੋਂ ਬਟਰ ਵੀ ਮੰਗਾਉਣਾ ਹੈ ਨਾ, ਫਿਰ ਉਦੋਂ ਹੀ ਮੰਗਾ ਲਿਓ ਹਨਾ।
ਹਾਂ, ਮੰਗਾ ਲਾਂਗੇ। ਹਾਂ,
ਠੀਕ ਹੈ।
ਹੁਣ ਇਹਦੇ ਵਿੱਚ ਆ ਚਾਂਪ ਪਾ ਦਈਏ। ਠੀਕ ਆ, ਓਕੇ।
ਹਾਂਜੀ। ਹੋਰ?
ਮਾਸੀ, ਕਲਰ ਬਹੁਤ ਵਧੀਆ ਲੱਗਦਾ ਪਿਆ।
ਖਾਣ ਵਾਲੇ ਖਾ ਕੇ ਦੱਸਣਗੇ ਵੀ ਇਹ ਕਿੱਦਾਂ ਦੀ ਆ, ਹੁਣ ਇਹ ਸਾਨੂੰ ਪਤਾ ਹੈਗਾ।
ਖਾਣ ਵਾਲੇ ਦੇਖਿਓ ਅੱਜ ਤੁਸੀਂ।
खाने वाले बताएंगे।
ਮੈਂ ਟੇਸਟ ਕੀਤੀ ਹੈ ਇਹ, ਸਪੀਚਲੈਸ ਆ, ਮੈਂ ਕੁਝ ਕਹਿ ਨਹੀਂ ਸਕਦੀ। ਚਲੋ ਮਿਲਦੇ ਆ ਫਿਰ, ਹਨਾ। ਕਿੰਨਾ ਟਾਈਮ ਹੋਰ ਰੱਖਣੀ ਆ ਇਹਨੂੰ?
ਬਸ ਇਹਦੇ ਵਿੱਚ ਮਸਾਲੇ 'ਚ ਹੋ ਜਵੇ।
ਠੀਕ ਹੈ।
ਟਾਈਮ ਹੋ ਗਿਆ 1:45 ਤੇ ਪਲਕ ਨੂੰ ਲੈ ਕੇ ਮੈਂ ਆ ਗਿਆ। ਅੱਜ ਆ ਗਿਆ ਜਰਾ, ਪਲਕ ਨੂੰ ਹੋ ਗਈ ਛੁੱਟੀ ਜਲਦੀ। ਤੇ ਇੱਧਰ ਲੱਗੇ ਜੀ ਪੀਣ ਚਾਹ। ਤੇ ਲਓ ਜੀ, ਅੱਜ ਬਣਿਆ ਚਾਂਪ। ਆ ਲਓ ਜੀ, ਕਸੂਰੀ ਮੇਥੀ ਮੰਗਾਈ ਸੀਗੀ ਤੇ ਨਾਲ ਮੱਖਣ ਦੀ ਟਿੱਕੀ। ਟੇਸਟ ਮੈਂ ਹੁਣੇ ਕਰਦਾ, ਪਹਿਲਾਂ ਦਿਖਾਓ ਜੀ। ਲਓ ਜੀ, ਦੇਖੋ ਜੀ ਇੱਧਰ ਚਾਂਪ ਵਧੀਆ ਫਸਟ ਕਲਾਸ।
ਸੱਚੀ ਗੱਲੋਂ ਭੋਰਾ ਨਹੀਂ ਹੈਗੀ, ਖਾ ਕੇ ਦੇਖੋ।
Butter
butter ਚਾਂਪ ਮਸਾਲਾ।
ਬਟਰ ਚਾਂਪ ਮਸਾਲਾ।
ਤਾਂ ਪਾਉਣਾ ਆ ਮਾੜਾ ਜਿਹਾ।
ਹਾਂ, ਬਟਰ ਚਾਂਪ ਮਸਾਲਾ। ਤੇ ਚਲੋ ਜੀ, ਆਪਾਂ ਟੇਸਟ ਦੇਖਦੇ ਆਂ ਤੇ ਫੇਰ ਖਾਂਦੇ ਆਂ ਜੀ ਰੋਟੀ ਇਹਦੇ ਨਾਲ। ਆਏ ਲਓ ਜੀ, ਚਲੋ ਠੀਕ ਆ ਜੀ, ਬਣੇ ਰਹੀਓ ਬਲੌਗ ਨਾਲ, ਮਿਲਦੇ ਆਂ ਜੀ ਫਿਰ। ਲਿਆ ਖਾ, ਟੇਸਟ ਦੇਖਿਆ, ਟੇਸਟ ਮੈਂ ਕਹਿੰਦਾ ਇਦਾਂ ਦਾ ਬਣਿਆ ਵੀ ਬਾਜ਼ਾਰ ਵਾਲੇ ਵੀ ਫੇਲ ਆ ਜੀ ਟੇਸਟ ਮੂਹਰੇ।
ਇਹਦੇ ਵਿੱਚ ਪਾ ਦਿੱਤੀ ਆ ਮੈਂ ਮੇਥੀ ਤੇ ਇਹਦੇ ਵਿੱਚ ਪਾਇਆ ਦੇਖੋ ਬਟਰ।
ਇਹ ਬਾਜ਼ਾਰ ਦੇ ਜਿਹੜੀ ਆਪਾਂ ਬਾਜ਼ਾਰ ਖਾਈ ਦੀ ਨਾ, ਉਹ ਵੀ ਇਹਦੇ ਮੂਹਰੇ ਕੁਛ ਨਹੀਂ ਹੈਗੀ ਜਿੰਨੀ ਮਤਲਬ ਸਵਾਦ ਬਣੀ ਆ ਇਹ। ਹਾਂ, ਇਹ ਨਹੀਂ ਹੈਗਾ ਵੀ ਇਹ ਵੀ ਅਸੀਂ ਬਣਾਈ ਆ ਤੇ ਤਾਂ ਕਹਿ ਰਹੇ ਆ।
ਅਸੀਂ ਇੱਕ ਵਾਰੀ ਨਾ ਕਿਸੇ ਰੈਸਟੋਰੈਂਟ ਦੇ ਵਿੱਚ ਗਏ ਅਸੀਂ ਰੋਟੀ ਖਾਣ, ਤੇ ਉਹਨਾਂ ਨੇ ਨਾ, ਅਸੀਂ ਉਹਨਾਂ ਤੋਂ ਚਾਂਪ ਬਟਰ ਮਸਾਲਾ ਮੰਗਾਇਆ। ਜਿਹੜੀ ਉਹਨਾਂ ਦੀ ਚਾਂਪ ਸੀਗੀ ਨਾ, ਉਹ ਕੱਚੀ, ਜਦੋਂ ਏਦਾਂ ਤੋੜੀਏ, ਉਹ ਜਿੱਦਾਂ ਉਹ ਨਹੀਂ ਹੁੰਦੀ, ਇਹ ਕੱਚਾ ਰਬੜ ਵੀ ਨਹੀਂ ਸੀ, ਜਿੱਦਾਂ ਕੱਚੀ।
ਕੱਚੀ। ਰਬੜ ਜੀ। ਟੁੱਟਦੀ ਨਹੀਂ ਸੀ ਸਹੀ।
ਟੁੱਟਦੀ ਨਹੀਂ ਸੀ, ਓਦਾਂ ਕੱਚੀ ਬਹੁਤ ਸੀ ਵਿੱਚੋਂ। ਜਦੋਂ ਮੂੰਹ 'ਚ ਪਾਉਂਦੇ ਸੀ, ਉਹ ਆਟਾ ਹੀ ਲੱਗੇ ਉਹ।
ਉਹੀ ਕੱਚੀ ਕੱਚੀ ਸੀਗੀ, ਟੁੱਟਦੀ ਵੀ ਨਹੀਂ ਸੀ ਸਹੀ ਚੰਗੀ ਤਰ੍ਹਾਂ ਉਹ।
ਇੰਨੀ ਉਹ ਭੈੜੀ, ਅਸੀਂ ਉਹ ਮੁੜ ਕੇ ਕਦੇ ਉੱਥੇ ਗਏ ਹੀ ਨਹੀਂ। ਚਲੋ ਜੀ।
ਟਾਈਮ ਹੋ ਗਿਆ 1:45 ਤੇ ਹੋ ਗਿਆ ਸਾਡਾ ਰੋਟੀ ਦਾ ਟਾਈਮ, ਤੇ ਰੋਟੀ ਅੱਜ ਮੈਂ ਲੈ ਗਿਆ ਬਾਹਰੋਂ।
ਦੇਖੋ ਜੀ, ਇਹ ਨਾ ਪੱਲੂ ਸਾਡੀ ਕਦੀ ਵੀ ਨਾ ਆਲੂ ਪਕੌੜੀਆਂ ਦੀ ਸਬਜ਼ੀ ਨਹੀਂ ਖਾਂਦੀ ਹੈਗੀ। ਅੱਜ ਸਕੂਲੇ ਲੈ ਕੇ ਗਈ, ਪਤਾ ਕੀ ਕਹਿੰਦੀ, ਇਹਨੂੰ ਮੈਂ ਕੀ ਕੀਤਾ?
ਕਹਿੰਦੀ ਬਹੁਤ ਸੋਹਣੀ ਲੱਗੀ, ਸਵਾਦ ਲੱਗੀ ਆ।
ਕਹਿੰਦੀ ਮੰਮੀ ਬਹੁਤ ਸਵਾਦ ਸੀ, ਦੋ ਰੋਟੀਆਂ ਮੈਨੂੰ ਪਾਈਆਂ, ਕਹਿੰਦੀ ਮੰਮੀ ਬੜੀ ਸਵਾਦ ਸੀ, ਮੇਰੀ ਫਰੈਂਡ ਕਹਿੰਦੀ ਘੈਂਟ ਸਬਜ਼ੀ ਬਣੀ ਆ। ਮੈਂ ਕਿਹਾ ਤੂੰ ਕਹਿਣਾ ਸੀ ਮੈਂ ਤਾਂ ਘੈਂਟ ਖਾਂਦੀ ਹੀ ਨਹੀਂ।
ਖਾਂਦੀ ਨਹੀਂ ਹੈਗੀ ਆਹੋ। ਤੇ ਲਓ ਜੀ, ਰੋਟੀਆਂ ਮੈਂ ਲੈ ਗਿਆ ਬਾਹਰੋਂ ਕਿਉਂਕਿ ਅੱਜ ਸਬਜ਼ੀ ਮੇਰੇ ਬਹੁਤ ਪਸੰਦ ਦੀ ਬਣੀ ਆ। ਤੇ ਮੰਮੀ ਗਏ ਆਂਟੀ ਕੇ।
ਸਿਰਫ ਇੱਕ ਮੈਂ ਸੱਚੀ ਤੁਹਾਨੂੰ ਦੱਸਾਂ, ਸਿਰਫ ਇੱਕ ਤੁਹਾਨੂੰ ਪਸੰਦ ਆ ਨਾ ਸਬਜ਼ੀ, ਮੈਨੂੰ ਚਾਂਪ ਮਿਲਣੇ ਦੇਰ ਸੀਗੀ, ਮੈਂ ਬਣਾਈ ਤੇ ਮੈਂ ਇਹੀ ਕਹਿੰਦੀ ਸੀ ਬਾਬਾ ਜੀ ਮੇਰੇ ਘਰ ਵਾਲੇ ਨੂੰ ਪਸੰਦ ਆ
ਨਹੀਂ ਨਹੀਂ, ਮੈਨੂੰ ਬਹੁਤ ਬਹੁਤ ਸਵਾਦ ਲੱਗੀ ਆ ਮੈਨੂੰ, ਤਾਈਓ ਮੈਂ ਕਿਹਾ।
ਪਸੰਦ ਆ ਗਈ ਨਾ ਤਾਂ ਸਾਰਿਆਂ ਨੂੰ, ਮੰਮੀ
ਇਸ ਲਈ ਮੈਂ ਕਿਹਾ ਰੋਟੀ ਬਾਹਰੋਂ ਲੈ ਕੇ ਆਉਣੀ ਆ ਵੀ ਬਹੁਤ ਪਸੰਦ ਦੀ ਆ।
ਮੰਮੀ ਖਾਂਦੇ ਨਹੀਂ।
ਹਾਂਜੀ, ਤੁਸੀਂ ਕਰੀ ਜਾਂਦੇ? ਕੰਨਾਂ ਨੂੰ ਹੈੱਡਫੋਨ ਲਾਇਆ, ਬੋਲੀ ਹੋਈ, ਇਹਨੂੰ ਕੁਝ ਨਹੀਂ ਸੁਣਦਾ।
ਕਹਿੰਦੇ ਹਾਂਜੀ ਤੁਸੀਂ ਕਰਦੇ।
ਚੱਲ ਛੱਡ ਇਹਨੂੰ, ਛੱਡ। ਤੂੰ ਲੱਭੀ ਆ ਆਪਣੀ ਆਡੀਓ। ਤੇ ਤੁਸੀਂ ਇਦਾਂ ਕਰੋ ਮੰਮੀ।
ਮੰਮੀ, ਮੈਂ ਕਿਹਾ ਆਂਟੀ ਨੂੰ ਸਬਜ਼ੀ ਦਿਓ, ਟੇਸਟ ਕਰਾ ਦਿਓ।
ਚਲੋ ਆਂਟੀ ਨੂੰ ਟੇਸਟ ਕਰਾਓ ਤੇ ਚਲੋ ਆਪਾਂ ਖਾਂਦੇ ਆ ਜੀ ਹੁਣ ਰੋਟੀ। ਮੰਮੀ ਦੀ ਵੇਟ ਕਰਦੇ, ਮੰਮੀ ਨੂੰ ਆ ਲੈਣ ਦਿਓ। ਤੇ ਇੱਧਰ ਦੇਖਾਂ ਮੋਟੀ ਕੀ ਕਰਦੀ ਆ।
ਮੈਂ ਆਡੀਓ ਦੇਖਦੀ ਨਾਲ ਕੰਟੈਂਟ ਸੋਚਦੀ ਪਈ ਤੇ
मोटे, क्या खाया फिर तुमने आज?
ਆਲੂ ਪਕੌੜੀਆਂ।
ਨਹੀਂ ਨਹੀਂ, ਹੁਣ ਨੂਡਲਸ ਖਾਦੇ ਹੁਣ ਜਿਹੜੇ ਰਾਤ ਵਾਲੇ ਪਏ ਸੀਗੇ।
ਨੂਡਲਸ।
ਤੇ ਆ ਚਾਂਪ ਨਹੀਂ ਖਾ ਕੇ ਦੇਖੀ?
ਯਾਰ, ਬਟਰ ਨਾਨ ਨਾ ਖਾਣੇ, ਬਟਰ ਨਾਨ ਮਿਲਦਾ।
ਬਟਰ ਨਾਨ ਨਾ ਨਹੀਂ, ਉਦਾਂ ਵੀ ਖਾਓ, ਚਾਂਪ ਬਹੁਤ ਟੇਸਟੀ ਬਣੀ ਆ, ਖਾ ਕੇ ਦੇਖੋ। ਬਟਰ ਨਾਨ ਉਹਦੇ ਕੋਲ ਮਿਲਣਾ ਨਹੀਂ ਸੀਗਾ, ਇਸ ਕਰਕੇ ਹੁਣ ਮੈਂ ਫਿਰ ਤੈਨੂੰ ਯਾਦ ਅਲੱਗ, ਤੈਨੂੰ ਬਾਅਦ ਚ ਲਿਆ ਦੂੰਗਾ ਬਟਰ ਨਾਨ।
ਉਧਰੋਂ ਲਿਆ ਦਿਓ ਬਟਰ ਨਾਨ।
ਹੋਰ।
ਉਹ ਜਦੋਂ ਆਉਂਗੀ ਨਾ ਟਿਊਸ਼ਨ ਤੋਂ, ਉਦੋਂ ਬਟਰ ਨਾਨ ਹੁਣ ਕਹਿੰਦੇ ਸੀ ਮੈਂ।
ਹਾਂ ਹਾਂ।
ਆਓ, ਮੈਨੂੰ ਨਾ ਹੁਣ ਕੁਛ ਲਿਆ ਦਿਓ ਬਸ।
ਲਿਆ ਦਿੰਦੇ ਰੋਟੀ ਖਾ ਕੇ ਹਜੇ।
ਰੁਕ ਜਾ, ਰੋਟੀ ਰਾਟੀ ਖਾ ਲੈਂਦੇ। ਚਲੋ ਵੇਟ ਕਰਦੇ ਆ ਜੀ ਮੰਮੀ ਦੀ।
ਕੋਲਡ ਕਾਫੀ ਪੀਣੀ ਆ, ਮੈਂ ਕਿਹਾ ਪੀ ਲਈ। ਜਦੋਂ ਕਹਿੰਦੀ ਮੈਂ ਨਾ ਵਿੱਚ ਉਹ ਕੀ ਪਾਣਾ ਵਿੱਚ, ਆਈਸਕ੍ਰੀਮ।
ਮੈਂ ਪਤਾ ਕਰ ਦਿੰਦਾ ਤੈਨੂੰ ਜੇ ਮਿਲੀ ਆਈਸਕ੍ਰੀਮ, ਲਿਆ ਦਿੰਦਾ, ਲਿਆ ਦਿੰਦਾ।
ਬਣਾ ਕੇ ਪੀ ਲਓ।
ਚਲੋ ਤੇ ਵੇਟ ਕਰਦੇ ਆ ਜੀ ਹੁਣ ਮੰਮੀ ਦੀ, ਮੰਮੀ ਆਂਦੇ ਆ ਤੇ ਫਿਰ ਖਾਂਦੇ ਆ ਰੋਟੀ।
ਹੋਰ, ਮੈਂ ਅੱਜ ਕੋਈ ਕੰਮ ਨਹੀਂ ਕੀਤਾ, ਸਵੇਰ ਦੀ ਰਸੋਈ 'ਚ ਵੜੀ ਆ।
ਰੋਟੀ ਖਾ ਕੇ ਫਿਰ ਕਰਦੇ ਆ ਬਲੌਗ the and. ਆ ਛੋਟਾ ਜਿਹਾ ਬਲੌਗ ਰਹਿਣ ਦੇਣਾ ਰੈਸਪੀ ਵਾਲਾ ਹੀ ਆਪਣਾ।
ਹੋਰ ਕੀ।
ਲਓ ਜੀ, ਮਾਤਾ ਵੀ ਸਾਡੀ ਆ ਗਈ ਆ ਜੀ, ਉਡੀਕ ਉਡੀਕ ਕੇ ਮਾਤਾ ਨੂੰ ਆਪ ਜਾ ਕੇ ਆਪ ਜਾ ਕੇ ਲੈ ਕੇ ਆਏ ਆਂਟੀ ਦੇ ਘਰੋਂ, ਆਂਟੀ ਛੱਡਦੀ ਨਹੀਂ ਸੀ।
ਕੀ ਆ ਉਹ ਸੈਲਡ।
ਮੈਂ ਕਿਹਾ ਵੀ ਰੋਟੀ ਖਾ ਲੈਣ ਦੋ, ਫਿਰ ਆਂਟੀ ਤੁਹਾਡੇ ਘਰ ਭੇਜ ਦਿਆਂਗੇ। ਲਓ ਜੀ, ਸਾਡੀਆਂ ਵੀ ਰੋਟੀਆਂ ਆ ਗਈਆਂ ਜੀ। ਤੇ ਲਓ ਜੀ, ਸਬਜ਼ੀ ਵੀ ਆ ਗਈ ਆ।
ਮੰਮੀ ਕਹਿੰਦੇ ਮੈਂ ਤੇਰੀ ਮੰਮੀ ਖਾਂਦੇ ਨਹੀਂ।
ਤੇ ਮੰਮੀ ਖਾਂਦੇ ਨਹੀਂ ਹੈਗੇ ਇਹ ਚਾਂਪ। ਤੇ ਚਲੋ ਪਾਓ ਫਿਰ ਖਾਈਏ ਤੇ ਕਰੀਏ ਬਲੌਗ the and. ਥਾਲੀ ਲੱਗ ਗਈ ਸਾਡੀ ਤੇ ਲੱਗੇ ਆ ਜੀ ਆਪਾਂ ਹੁਣ ਖਾਣ। ਤੇ ਚਲੋ ਖਾ ਕੇ ਮਿਲਦੇ ਆ ਜੀ ਤੇ ਫਿਰ ਕਰਦੇ ਆ ਜੀ ਬਲੌਗ the and.
ਲਓ ਜੀ, ਇੱਧਰ ਸਾਡੇ ਘਰ ਆਏ ਆ, ਦੇਖੋ ਜੀ, ਤੁਹਾਨੂੰ ਸਾਡੇ ਸਬਸਕ੍ਰਾਈਬਰ ਮਿਲਣ।
ਸਾਡੇ ਫਰੈਂਡ ਆ ਤੇ ਨਾਲੇ ਸਾਡੇ ਸਬਸਕ੍ਰਾਈਬਰ ਵੀ ਆ।
ਹਾਂਜੀ, ਲਓ ਜੀ, ਇੱਧਰ ਵੀ।
ਬਹੁਤ ਸਾਰਾ, ਬਹੁਤ ਸਾਰਾ ਮਾਇਆ ਲੈਣ ਆਏ ਆਪਾਂ, ਮਾਇਆ ਲੈਣ।
ਐਨੀ ਮਾਇਆ ਜੀ ਤੁਹਾਡੇ ਕੋਲ?
ਇੰਨੀ ਤਾਂ ਬੈਂਕ 'ਚ ਨਹੀਂ ਹੈਗੀ ਜਿੰਨੀ ਘਰੇ ਪਈ ਹੈ।
ਕਰਤਾਰਪੁਰ ਦੀ ਸਾਮੀ ਇਹੀ ਹੈ ਟਿੰਕੂ ਆ, ਇਹਦੇ ਬਿਨਾਂ ਸਾਡਾ ਕੰਮ ਨਹੀਂ ਚੱਲਦਾ।
ਇਹ ਜੀ,
ਲੋਕਾਂ ਦਾ ਵਹਿਮ ਬਣਿਆ ਰਵੇ।
ਇਹ ਜੀ ਤੁਸੀਂ ਕਹੋ ਮੈਂ ਬਹੁਤ ਖੁਸ਼ ਹਾਂ ਇੰਨਾ ਮਾਣ ਦੇਣ ਲਈ।
ਨਹੀਂ ਨਹੀਂ, ਕੋਈ ਨਾ, ਲੋਕਾਂ ਦਾ ਵਹਿਮ ਬਣਿਆ ਰਵੇ ਵੀ ਮੇਰੇ ਕੋਲ ਬਹੁਤ ਪੈਸਾ ਆ।
ਇਨਕਮ ਟੈਕਸ ਦਾ ਆਏ ਕਰੇ।
ਨਾ ਭਰਾਵਾ।
ਉਹ ਆ ਜਾਵੇ, ਉਹਨਾਂ ਲੱਭਣੇ ਕੱਖ ਨਹੀਂ।
ਉਹਨਾਂ ਨੇ ਕੋਲੋਂ ਦੇ ਕੇ ਜਾਣੇ, ਮਾਰੇ ਲਓ, ਤੁਸੀਂ ਲਓ ਕੁਝ।
ਉਹ ਦੇ ਕੇ ਛੁੱਟਣਗੇ।
ਮੈਂ ਪਤਾ ਕਈ ਵਾਰ ਸੋਚਦੀ ਹੁੰਦੀ, ਮੈਂ ਕਿਹਾ ਤੁਹਾਡੇ ਕੋਲ ਬੜੇ ਪੈਸੇ ਆਉਂਦੇ ਆ, ਬੜੇ ਜਾਂਦੇ, ਲੱਖਾਂ ਹੀ ਆਉਂਦੇ ਆ। ਮੈਂ ਕਿਹਾ ਕਈ ਵਾਰ ਕਹਿ ਦਿੰਦੇ ਮੇਰਾ ਹੱਥ ਤੰਗ ਵਾ।
ਸੇਮ ਸੇਮ ਸੋਨੀਆ ਦਾ ਵੀ ਆਹੀ ਹੈ।
ਪਤਾ ਕੀ ਚੱਕਰ ਆ? ਕਮੇਟੀ ਵਾਲੇ ਪੈਸੇ ਇਧਰੋਂ ਲੈ ਲਏ, ਉਧਰ ਦੇ ਦਿੱਤੇ, ਸਾਡਾ ਜੋ ਵੀ ਆ।
ਪੰਡਤ ਕਹਿੰਦਾ, ਇਹਦੇ ਹੱਥ 'ਚ ਮਾਇਆ ਹੈ ਕਿੱਧਰ ਦਿਖਾ ਦੋ।
ਹੈ ਕਿਤੇ ਦੀਂਹਦੀ ਨਹੀਂ ਹੈਗੀ।
ਮਾਇਆ ਬਹੁਤ ਆ।
ਜਦੋਂ ਅਸੀਂ ਆਣ ਕੇ ਰਹਿਣ ਲੱਗੇ ਨਾ ਕਲਕੱਤੇ, ਇਹੀ ਲੋਕਾਂ ਨੇ ਬੇਲਚੇ ਭਰਨੇ ਆ।
ਲਓ ਜੀ, ਇਹਨਾਂ ਦੀਆਂ ਗੱਲਾਂ ਬਾਤਾਂ ਚੱਲਦੀਆਂ ਰਹਿਣੀਆਂ। ਚਲੋ ਜੀ, ਮਿਲਦੇ ਆ ਤੁਹਾਨੂੰ ਫਿਰ।
ਟਾਈਮ 3:15 ਤੇ ਆਪਾਂ ਰੋਟੀ ਪਾਣੀ ਖਾ ਕੇ ਸਾਰੇ ਵਿਹਲੇ, ਫਰੈਂਡ ਆਏ ਸੀ ਉਹ ਵੀ ਚੱਲ ਗਏ। ਤੇ ਚਲੋ ਜੀ, ਕਰਦੇ ਆ ਇੱਥੇ ਹੀ ਅੱਜ ਦੇ ਬਲੌਗ the and.
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ। ਦੱਸਿਓ ਅੱਜ ਵਾਲੇ ਬਲੌਗ ਦਾ ਬਟਰ ਮਸਾਲਾ ਨਹੀਂ, ਇਹ ਕੀ?
ਚਾਂਪ।
ਚਾਂਪ ਬਟਰ ਮਸਾਲਾ ਕਿੱਦਾਂ ਦਾ ਲੱਗਾ, ਬਣਾ ਕੇ ਦੇਖਿਓ, ਬਹੁਤ ਸਵਾਦ ਬਣਦਾ।
ਰੈਸਪੀ ਅਸੀਂ ਪੂਰੀ ਦੱਸੀ ਆ।
ਹਾਂ, ਮੈਂ ਵੀ ਪਹਿਲੀ ਵਾਰੀ ਟਰਾਈ ਕੀਤਾ ਆ, ਬਣਾਇਆ ਆ, ਬਣਿਆ।
ਪਰ ਬਹੁਤ ਸਵਾਦ ਬਣਿਆ। ਫਰੈਂਡ ਆਏ ਸੀ, ਉਹਨਾਂ ਨੂੰ ਵੀ ਖਵਾਇਆ, ਉਹ ਵੀ ਕਹਿੰਦੇ ਬਹੁਤ ਸਵਾਦ ਬਣਿਆ, ਰੈਸਟੋਰੈਂਟ ਵਰਗਾ ਕਹਿੰਦੇ।
ਆਪਣੇ ਮੂੰਹੋਂ ਤਾਰੀਫ ਨਹੀਂ ਕਰਦੇ, ਤੁਸੀਂ ਬਣਾ ਕੇ ਦੇਖਿਓ ਇੱਦਾਂ, ਠੀਕ ਆ?
ਚਲੋ ਠੀਕ ਆ ਜੀ, ਮਿਲਦੇ ਆ ਜੀ ਕੱਲ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.